ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 8-10 ਗਾਵਾਂ ਵੀਰ ਭਵਨਪ੍ਰੀਤ ਦੇ ਘਰੋਂ ਪਿੰਡ ਹੰਡਿਆਏ ਤੋਂ ਵੀਡੀਓ ਕਵਰ ਕਰਦੇ ਪਏ, ਉੱਥੋਂ ਦਿਖਾਉਂਦੇ ਪਏ ਆ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਗੱਭਣਾ ਗਾਵਾਂ, ਤਾਜ਼ੀਆਂ ਸੂਈਆਂ ਗਾਵਾਂ ਤੁਸੀਂ ਖਰੀਦਣੀਆਂ ਚਾਹੁੰਦੇ ਹੋ, ਇੱਥੇ ਵੀਰਾਂ ਕੋਲ 24 ਘੰਟੇ ਹਾਜ਼ਰ ਹੁੰਦੀਆਂ। ਸੋ ਅੱਜ ਸਟਾਰਟਿੰਗ ਤੇ ਐਂਡ ਦੇ ਵਿੱਚ ਆਪਾਂ ਦਿਖਾਵਾਂਗੇ ਜਰਸੀ ਤੇ ਵਿਚਾਲੇ ਖੜੀਆਂ ਐਚਐਫ ਗਾਵਾਂ। ਕੱਲੇ ਕੱਲੇ ਨਗ ਬਾਰੇ ਰੇਟ, ਡਿਟੇਲ, ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਂਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ, ਐਡਰੈਸ ਦੱਸ ਦਿਓ ਜੀ ਆਪਣਾ।
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਹੈ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 99735 50846। ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ ਹੈ, 24 ਘੰਟੇ ਗਾਵਾਂ ਹਾਜ਼ਰ ਹੁੰਦੀਆਂ।
ਹਰ ਟਾਈਮ ਹੁੰਦੀਆਂ ਨੇ ਬਾਈ, ਕੀ ਕਹਿਣਾ, ਇੱਕ ਅੱਧਾ ਦਿਨ ਨਾ ਹੋਣ ਜਾਨਵਰ।
ਜੀ।
ਆਪਣੇ ਕੋਲੇ ਐ ਮੰਨ ਕੇ ਚੱਲ ਵੀ 8 ਤੋਂ 10 10 ਕੁ ਨਾਰਮਲੀ ਜਾਨਵਰ ਆਪਣੇ ਕੋਲੇ ਰਹਿੰਦੇ ਹੀ ਰਹਿੰਦੇ ਨੇ ਸੇਲ ਲਈ।
ਜੀ।
ਜਰਸੀ ਐਚਐਫ ਆਪਣੇ ਕੋਲ ਹਰ ਟਾਈਮ ਹੁੰਦੇ ਨੇ, ਕ੍ਰਾਸ ਵੈੜਾਂ ਵੀ ਆ ਜਾਂਦੀਆਂ ਨੇਗੀਆਂ।
ਜੀ।
ਤੇ ਕੋਈ ਵੀਰ ਆਉਂਦਾ ਦੂਰੋਂ, ਮਾੜਾ ਫੋਨ ਕਰਕੇ ਕਿਰਾਂ ਆ ਜੇ, ਇਹ ਨਹੀਂ ਹੋਊਗਾ ਵੀ ਤੁਹਾਨੂੰ ਬੈੜ ਨਹੀਂ ਮਿਲੂਗਾ।
ਜੀ।
ਬਾਕੀ ਬਾਈ 24 ਘੰਟੇ ਆਪਣੇ ਤੁਹਾਡੇ ਲਈ ਦਰਵਾਜ਼ੇ ਖੁੱਲੇ ਨੇ, ਜਦੋਂ ਮਰਜ਼ੀ ਵੀਰ ਹਨੇਰੇ ਸਵੇਰੇ ਜਦੋਂ ਮਰਜ਼ੀ ਫੋਨ ਲਾ ਲੇ।
ਜੀ।
ਠੀਕ ਹੈ ਨਾ ਗੱਲ? ਹਰ ਟਾਈਮ ਆਪਣੇ ਕੋਲੇ ਗਾਵਾਂ ਰਹਿੰਦੀਆਂ ਹੀ ਨਹੀਂ ਆ, ਰੂਟੀਨ ਦਾ ਕੰਮ ਆਗਾ।
ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖ ਰਹੇ ਹਾਂ, ਤਾਜੀ ਸੂਈ ਵੀ। ਬਾਈ ਜੀ, ਸੂਆ ਕਿਹੜਾ ਸੂਈ ਆ?
ਬਾਕੀ ਬਾਈ ਆਪਾਂ
ਤੇ ਇਹ ਬਾਈ ਜੀ ਕਿਹੜਾ ਦਿਨ ਹੋਇਆ ਸੂਈ ਨੂੰ ਅੱਜ ਇਹਨੂੰ?
ਅੱਜ ਬਾਈ ਇਹ ਪਰਸੋਂ ਸ਼ਾਮ ਦੀ ਸੂਈ ਹੈਗੀ।
ਜੀ।
ਹੁਣ ਆ ਮੰਨ ਕੇ ਚੱਲ ਵੀ 18 19 ਕਿਲੋ ਤੋਂ ਬੌਲੀ ਤੋਂ ਸਟਾਰਟਿੰਗ ਹੀ ਹੈ ਇਹ।
ਸੋ ਇੱਕ ਮੈਂ ਦੱਸਦਾ, ਟਾਈਮ 10:30 ਦਾ ਹੋ ਗਿਆ, ਹੁਣ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ ਆ।
ਆਪਣੇ ਕੱਲ ਦੀ ਟਾਈਮ ਦੀ ਬਈ ਵੀਡੀਓ ਸ਼ਾਮ ਦੀ ਹੈਗੀ ਆ, ਆਪਣੇ ਕੋਲੇ ਬਣੀ ਵੀ ਬੈਠ ਦੀ ਵੀ ਕਿੱਦਾਂ ਬਣੀ ਵੀ ਸੀ ਆਪਣੇ ਕੋਲੇ।
ਜੀ। ਹੁਣ ਬੋਲ ਚੋਂ ਸਾਫ ਆ।
ਮਾਲਕ ਦੇ ਘਰੋਂ ਲਈ ਹੈਗੀ ਜਿਹੜੀ ਇਹ।
ਜੀ।
ਹੁਣ ਬੌਲਾ ਬਾਈ ਬੂੰਦ ਬੂੰਦ ਤੋਂ ਖਾਲੀ ਆ, ਕੋਈ ਛੱਡੀ ਨਹੀਂ ਵੀ, ਠੀਕ ਹੈ ਨਾ ਗੱਲ? ਜੇ ਸਿੱਧੀ ਛੱਡੀ ਹੁੰਦੀ ਐਦਾਂ ਦਾ ਲੇਵਾ ਬਣਨਾ ਸੀ ਵੀਰੇ ਬੈੜ ਨੇ।
ਜੀ। ਪਰ ਆਪਾਂ ਕਹਿੰਦੇ ਦੋ ਟਾਈਮ ਚਵਾਈ ਕਰਕੇ ਲੈ।
ਠੀਕ ਹੈ ਨਾ ਗੱਲ? ਬਾਈ ਦੋ ਟਾਈਮ ਚਵਾਈ ਕਰਕੇ ਲੈ ਜੇ ਵੀਰ, ਕੋਈ ਵੀ ਵੀਰ ਆਪਣੇ ਸਾਈ ਕਰਨਾ ਚਾਹੁੰਦਾ ਹੋਵੇ, ਆਪਾਂ 28 ਕਿਲੋ ਕੰਡਾ ਲਾਮਾ ਦੁੱਧ ਤੋਲ ਕੇ ਦੇ ਦਾਂਗੇ।
ਪਰ ਉਸ ਗੱਲ ਨੂੰ 20 ਦਿਨ 25 ਦਿਨ ਲੱਗਣਗੇ।
ਬਾਈ 20 ਤੋਂ 25 ਦਿਨ ਲੱਗਣਗੇ, ਠੀਕ ਹੈ ਨਾ ਗੱਲ? ਪਰ ਉਦੋਂ ਦੇ ਉਹ ਕੀਮਤ ਉਹਦੀ ਹੋਊਗੀ, ਜਿਹੜੀ ਅੱਜ ਦੀ ਕੀਮਤ ਆ ਉਹ ਅੱਜ ਦੀ ਹੋਣੀ ਹੈ।
ਅੱਜ ਕਹਿਣ ਦਾ ਭਾਵ ਆਪਾਂ ਬੋਲਾ ਕਿੰਨਾ ਕੁ ਮਨਾ ਸਕਦੇ ਹਾਂ?
ਬਾਈ ਐ ਮੰਨ ਕੇ ਚੱਲ 17 18 ਕਿਲੋ ਨਾਰਮਲੀ ਬੌਲੀ ਚਵਾ ਦਾਂਗੇ ਆਪਾਂ।
8 ਲੀਟਰ ਟਾਈਮ ਦੇ ਬੰਦਾ ਸੌਦਾ ਕਰ ਲੈ, ਦੋ ਟਾਈਮ ਚਵਾਈ ਕਰਕੇ ਲੈ ਜੇ।
8 9 9 ਕਿਲੋ ਬਾਈ ਆਰਾਮ ਨਾਲ ਚਵਾ ਦਾਂਗੇ ਖੁੱਲਾ। ਮਾਂਗਰ ਬਾਈ ਬੱਸੀ ਹੈ ਇਹਦੇ, ਇੱਕ ਗੱਲ ਧਿਆਨ ਚ ਕਰ ਲਈਏ।
ਸੋ ਮਗਰ ਬੱਚੀ ਬੜੀ ਪਿਆਰੀ ਆ, ਹਨਾ?
ਬੱਸੀ ਬਾਈ ਬਹੁਤ ਪਿਆਰੀ ਹੈ ਬੱਸੀ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਨਾੜੂਆ ਕੱਚਾ ਬਿਲਕੁਲ ਬੱਚੇ ਦਾ ਨਾਲ ਆ, ਤੁਸੀਂ ਆਪ
ਇਹ ਨਾਲ ਹੀ ਹੈ ਬਾਈ ਯਾਰ, ਇਹ ਕੱਚਾ ਨਾੜੂ ਨਾਲ ਤੇ ਬਾਕੀ ਇਹ ਦੇਖੀ ਦੰਦ ਵੀ ਨਹੀਂ ਪੂਰੇ ਹੋਏਗੀ।
ਦੰਦ ਵੀ ਨਹੀਂ। ਤੇ ਬਾਈ ਜੀ ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਇਹਦਾ ਜੈਨੂਅਨ ਰੇਟ ਰੱਖਿਆ ਆਪਾਂ ਨੇ ਤੇ ਹਰੇਕ ਦੇ ਵੀਰ ਦੇ ਹੋਰ 1 ਲੱਖ ਤੇ 15,000 ਰੁਪਏ ਵੈੜ ਦੇ ਦੇਣਾ ਆਪਾਂ।
ਹਾਂਜੀ। ਖੋਲਣ ਤੋਰੀ ਵਾਰ ਨੂੰ। ਸੋ ਵੀਰ ਪਹਿਲੇ ਨੰਬਰ ਜਿਹੜੀ ਵੈੜ ਦੇਖ ਰਹੇ ਆ ਜਰਸੀ, ਦੂਜਾ ਸੂਆ, ਤਾਜੀ ਸੂਈ ਆ ਤੇ ਜਵਾਨੀ ਦੇ ਵਿੱਚ ਆ। ਇੱਕ ਗੱਲ ਹੋਰ ਦੱਸਦੀ ਹੈ ਕਿ ਵਜਨ ਵਜੂਦ ਦੇ ਵਿੱਚ ਆ। ਵਿੱਚ ਵੀਰ ਕਹਿੰਦੇ ਜਰਸੀ ਲੈਤੀ ਸੀ, ਸਾਨੂੰ ਲੋੜ ਜੇ ਨਹੀਂ ਰਹੀ ਯਾਰ ਜਿਹੜੀ ਆਹ ਵੈੜ ਆ, ਕਿਉਂਕਿ ਬਾਡੀ ਸਟਰਕਚਰ ਹੱਡਾਂ ਪੈਰਾਂ ਦੀ ਮਜ਼ਬੂਤ ਆ। ਰੇਟ ਵੀ ਵੀਡੀਓ ਦੇ ਵਿੱਚ ਆ, ਮਗਰ ਬੱਚੀ ਆ, ਤਾਜੀ ਸੂਈ, ਬੌਲਾ ਤੁਸੀਂ ਮਿਣ ਕੇ 16 ਲੀਟਰ ਲਿਜਾ ਸਕਦੇ ਹੋ। ਤੇ ਬਾਕੀ ਫੇਸ ਬਿਊਟੀ, ਕੱਦ ਕਾਠ ਦੇਖੋ ਫਿਰ ਭਾਨੇ, ਜਿਵੇਂ ਕਹਿੰਦੇ ਬਰੀਡ ਤਿਆਰ ਕਰਨੀ ਆ ਯਾਰ, ਇਹਦੇ ਚੰਗੇ ਸੀਮਨ ਲੱਗਣਗੇ, ਬਰੀਡ ਆਪ ਹੀ ਤਿਆਰ ਹੋ।
ਬਾਈ ਸੈਕਸਡ ਸੀਮਨ ਲਾ ਕੇ ਵਧੀਆ ਟੌਪ ਦੇ ਜਿੱਦਾਂ ਦੇ ਮਰਜ਼ੀ ਬਰੀਡਿੰਗ ਵਾਲੀ ਵੈੜ ਲੈ ਲੇ।
ਜੀ।
ਇਹਦੀ ਨਾ ਬਾਲੀ ਪਹਿਲਣੀ ਬੱਸੀ ਬਾਈ, ਆਪਾਂ ਉਮੀਦ ਆਪਾਂ ਨੂੰ ਵੀ 27 28 ਕਿਲੋ ਦੇ ਪਹਿਲਣ ਬੱਸੀ ਚੱਲੂ, ਕਿਉਂਕਿ ਇਹਨੇ ਬਾਈ ਮਾਲਕਾਂ ਨੇ ਦੱਸਿਆ ਵੀ 25 ਕਿਲੋ ਨੇ ਪਲੂਣ ਨੇ ਦੁੱਧ ਦਿੱਤਾਗਾ।
ਐ ਤੇ ਆਪਾਂ ਕੋਈ ਵੀ ਵੀਰ ਆਪਣੇ ਸਾਈ ਕਰ ਲੈ, ਚਾਹੇ 28 ਕਿਲੋ ਦੁੱਧ ਮਿਣ ਕੇ ਦੇ ਦਾਂਗੇ ਜਿਤਨੇ 20 ਦਿਨ ਹੋ ਗਏ।
ਜੀ। ਸੋ ਬੋਲੇ ਤੋਂ ਬਿਲਕੁਲ ਤਿੱਪ ਤਿੱਪ ਸਾਫ ਆ ਤੇ ਦੋ ਟਾਈਮ ਤੁਹਾਨੂੰ ਚਵਾ ਕੇ ਦੇਣੇ।
ਬੂੰਦ ਬੂੰਦ ਖਾਲੀ ਹੈ ਵੀਰੇ, ਹਜੇ ਹੁਣ ਟਾਈਮ ਦਾ ਦੇ ਲਾ, ਅੱਜ ਤਰੀਕ ਦੱਸ ਦੇ ਮੜੀ ਕਿਹੜੀ ਤਰੀਕ ਅੱਜ?
ਅੱਜ 18 ਤਰੀਕ ਆ ਹਨਾ,
18 ਤਰੀਕ ਆ ਬਾਈ। ਸ਼ਾਮ ਨੂੰ ਆਪਾਂ ਤੋਂ ਵੀਡੀਓ ਮੰਗਾ ਲਏ, ਹੁਣ ਕਵਰ ਕਰਨ ਦਾ ਟਾਈਮ ਹੈਗਾ 10:30 ਦਾ, ਠੀਕ ਹੈ ਨਾ ਗੱਲ?
10:30 ਹੋ ਗਏ ਹਨਾ।
7 ਵਜੇ ਦੀ ਮਿਲਕਿੰਗ ਹੋਈ ਵੀ ਆ, ਬੂੰਦ ਬੂੰਦ ਖਾਲੀ ਹੋਈ ਵੀ ਹੈਗੀ।
ਅੱਗੇ ਬਾਈ ਜੀ 2 ਨੰਬਰ ਆ ਗਈ ਗੱਬਣ ਵੈੜ।
ਗੱਬਣ ਬੈੜ ਆ ਬਾਈ ਇਹ।
ਇਹ ਕਿਹੜਾ ਸੂਆ ਸੂਰੀ ਹੈ
ਇਹ ਦੂਜਾ ਸੂਆ ਸੂੰਦੀ ਆ ਬਾਈ। ਕੋਈ ਆਲਾ ਸਰੀਰ ਬਣਤਰ ਐ ਨਾ ਸਮਝ ਲੈ ਵੀ ਤੀਜਾ ਚੌਥਾ ਹੋਊਗੀ।
ਜੀ?
ਦੰਦਾਂ ਦੇ ਵਿੱਚ ਆਪਾਂ ਦੰਦ ਵੀ ਪੱਟ ਕੇ ਦਿਖਾ ਦਿੰਦੇ ਆ ਪਹਿਲਾਂ ਤਾਂ
ਸੋ ਦੂਜਾ ਸੂਆ ਜੈਨੂਅਨ ਚੌਕੀ ਸਿੱਕੀ ਹੋਊ ਹਨਾ।
ਬਾਈ। ਚਾਰ ਦੇ ਦੰਦ ਇਹ ਕੱਢਦੀ ਰਹੀ ਹੈਗੀ, ਕੰਨੀਆਂ ਖੜੀਆਂ ਨਹੀਂ ਆ, ਕੰਨੀਆਂ ਖੜੀਆਂ ਨੇ ਬੈਠਦੀਆਂ ਜੀ।
ਠੀਕ ਹੈ, ਕੰਨੀਆਂ ਖੜੀਆਂ ਹਲੇ ਜਾਂ। ਸੋ ਏਜ ਦੀ ਗੱਲ ਕਰੀਏ ਸਿਰਫ ਇਹਦੀ 3 ਸਾਲ ਤੋਂ ਘੱਟ ਘੱਟ ਹੀ ਆ।
3.5 ਸਾਲ ਦੀ ਵੀਰੇ ਏਜ ਹੈ ਜੀ ਬੈਠ ਦੀ।
ਹਾਂ, ਇੱਥੇ ਗਏ ਆ।
ਐ ਮੰਨ ਕੇ ਜਾ ਆ ਕੇ ਦੇਖੀ ਦੀ ਮਿਲਕ ਵੇਨ ਦਿਖਾ ਦੇ ਵੀਰੇ ਪਹਿਲਾਂ ਤਾਂ। ਬਾਕੀ ਠੰਡੀ ਸੀ ਇੰਨੀ ਕਾ ਹੈਗੀ।
ਆ ਹੱਥ ਭਰੇ ਕਰੀ ਮੜਾ। ਸੋ ਆਹ ਨਾੜਾਂ ਦੇਖੋ, ਜਿਹੜੀ ਇਹ ਨਾੜਾਂ ਹਨਾ, ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ ਆ, ਇਹਨਾਂ ਵਜੇ ਜਿੰਨਾ ਮੰਨ ਕੇ ਚੱਲ ਖੂਨ ਸਰਕਲ ਘੁੰਮ, ਓਨਾ ਹੀ ਇਹਨੇ ਦੁੱਧ ਕੱਢਣਾ
ਆਪਾਂ ਵੀਰੇ ਹਰੇਕ ਵੀਡੀਓ ਦੇ ਵਿੱਚ ਕਹਿਣੇ ਹੁੰਦੇ ਹੈਗੇ ਵੀ ਕੰਪੈਕਟ ਆਰਡਰ ਦੀ ਲਿਆ ਕਰੋ। ਪਹਿਲਾਂ ਲੇਵਾ ਦੇਖ ਬਾਈ, ਦੇਖਣ ਨੂੰ ਵੀਰ ਨੂੰ ਐ ਲੱਗੂ ਲੇਵਾ ਵੱਡਾ ਗਾ ਬੈਠਦਾ, ਵੀ ਆਹ ਚੀਜ਼ ਤੋਂ ਉੱਚਾ ਹੋਣਾ ਚਾਹੀਦਾ ਲੇਵਾ, ਠੀਕ ਹੈ ਨਾ ਗੱਲ?
ਜੀ। ਜੀ। ਹੂੰ
ਬਾਕੀ ਦੇਖ ਬਾਈ, ਜਿਵੇਂ ਫਾੜੀ ਵਾਲਾ ਲੇਵਾ ਬੈਠ ਨੂੰ 34 ਕਿਲੋ ਮਾਲਕਾਂ ਨੇ ਦੱਸਿਆ ਆਪਾਂ ਨੂੰ ਵੀ ਇਹਦੇ ਪਹਿਲਾਂ ਨੇ ਦੁੱਧ ਪਾਇਆਗਾ,
ਜੀ। 34 ਕਿਲੋ ਦੁੱਧ ਇਹਦਾ ਪਲੂਣ ਦਾ ਪਾਇਆ ਹੋਇਆ
ਪਲੂਣ ਦਾ ਦੁੱਧ ਪਾਇਆ। ਇਧਰਲੇ ਪਾਸੇ ਵੀਰੇ ਨਾੜ ਦਿਖਾ ਦੇ ਵੀ ਜਿਹੜੇ ਵਿੱਚ ਦੁੱਧ ਆਇਆ ਰੱਖੇ ਪੈਪ ਚੋਂ।
ਜੀ। ਜੀ।
ਹਾਂ
ਸੋ ਕੱਦ ਕਾਠ ਵਗੈਰਾ ਚੰਗਾ ਸੋਹਣਾ ਸਾਫ ਸੁਥਰਾ ਹਨਾ।
ਹਾਂ,
ਤੇ ਬਾਈ ਜੀ ਕੱਦ ਕਾਠ ਬੋਡੀ ਸਟਰਕਚਰ ਵਾਲੇ ਪਾਸੇ ਤੋਂ ਕੋਈ ਵੀਰ ਮੰਨ ਕੇ ਚੱਲ ਇਹਨੂੰ ਕਹਿ ਹੀ ਨਹੀਂ ਸਕਦਾ ਕਿਸੇ ਪਾਸੇ ਸੁਥਰਾ ਹਨਾ।
ਕਹਿ ਨਹੀਂ ਸਕਦਾ ਬਈ, ਐ ਮੰਨ ਕੇ ਮੂੰਹੋਂ 6 ਦੰਦ ਆ ਰੀਜਨਲ।
ਅੱਛਾ, ਰੀਜਨਲ 6 ਦੰਦ ਤੇ ਸੂਆ ਦੂਸਰਾ ਸੂਰੀ ਹੈ ਹਨਾ।
ਦੂਜਾ ਸੂਆ ਬਾਈ, ਪਹਿਲਾਂ ਨੇ 34 ਕਿਲੋ ਦੁੱਧ ਦਿੱਤਾ ਪਿਆ, ਹਜੇ 4-5 ਦਿਨ ਪੈਂਡਿੰਗ ਪੈਣੇ ਤੇ ਸੂਣ ਦੇ ਹਜੇ।
ਇਹਦਾ ਸੀਮਨ ਰਿਕਾਰਡ ਬਾਇਓਡਾਟਾ ਮਿਲ ਜੂਗਾ।
ਸਾਰੇ A to Z ਮਿਲ ਜੂ ਵੀਰੇ ਇਹਦਾ।
ਅੱਛਾ, ਇਹਦਾ ਸੀਮਨ ਰਿਕਾਰਡ ਸਾਰਾ ਆਪਾਂ ਦੇਵਾਂਗੇ। ਕਹਿੰਦਾ ਭਾਵ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਹਾਈਐਸਟ ਹੈ ਕੀ ਇਹਦਾ?
ਲੈ ਮੋੜ ਲੈ ਦੁੱਧ ਬਾਈ, ਐ ਮੰਨ ਕੇ ਚੱਲ ਵੀ ਉਹ ਅੱਜ ਤੋਂ ਜਿਹੜੇ ਮੰਨ ਕੇ 1.5-2 ਮਹੀਨੇ ਤੱਕ ਦੁੱਧ 40 ਕਿਲੋ ਦਊਗੀ, 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀ ਪਰਚੇਜ ਕਰ ਲੈ ਬੈੜ ਨੂੰ।
ਅੱਛਾ, 25 ਦਾ ਜਿੱਦੇ ਸੂਪੀ ਸਟਾਰਟ ਕਰੂ ਕਿੱਕ ਮਾਰੂ ਪਹਿਲੀ ਉਹਦੇ ਤਾਂ।
ਹਾਂ ਬਾਈ,
ਸੋ ਇਹਦਾ ਰੇਟ ਵੀਰੇ?
ਰੇਟ ਇਹਦਾ ਬਾਈ ਐ ਮੰਨ ਕੇ ਚੱਲ ਬਾਈ ਲੈਣ ਦੇਣੀ 1,30,000 ਦੀ ਵੜ ਦੇਣੀ ਹੈਗੀ।
ਸੋ 1,30,000 ਰੁਪਿਆ।
ਹਾਂ,
ਸੋ ਕਹਿਣ ਦਾ ਭਾਵ ਕੋਈ ਵੀਰ ਆ ਕੇ ਇਹ ਨਹੀਂ ਕਹੂਗਾ ਵੀਰ ਨੇ ਯਾਰ ਵੀਡੀਓ ਪਾਈ ਸੀ ਸਾਨੂੰ ਸਵਾਦ ਨਹੀਂ ਆਇਆ ਜਮਾ। ਸੋ ਕਹਿਣ ਦਾ ਭਾਵ ਜਮੈਨ ਮਟਰ ਪਨੀਰ ਲੱਗਿਆ ਪਿਆ, ਜਿਹਦਾ ਜੀ ਕਰਦਾ ਬੁਰਕੀ ਲਾ ਲਓ।
ਕੋਈ ਵੀਰ ਐ ਮੰਨ ਕੇ ਚੱਲ ਵੀ ਕੋਈ ਛੋਟੀ ਮੰਨ ਕੇ ਨਾ ਵੀ ਸੌਦਾ ਕਰੇ ਵੀ ਛੋਟੀਆਂ ਹੋਣਗੀਆਂ, ਸਾਈਜ਼ ਦੇ ਫੁੱਲ ਸਾਈਜ਼ ਬੜਾ ਨਹੀਂ ਆ।
ਵੱਡੀ ਵਹਿੜ ਆ ਵੀਰ, ਥੋੜਾ ਬਹੁਤਾ ਮਾਨ ਸਨਮਾਨ ਹੋ ਜੂ ਬੰਦਿਆਂ ਦਾ ਜੀ।
ਮਾਨਤਾਨ ਕਰਦੇ ਵੀਰੇ ਆਏ ਗਏ ਬੰਦੇ ਦਾ।
ਤੇ ਅੱਗੇ ਬਾਈ ਜੀ 3 ਨੰਬਰ ਜਿਹੜੀ ਗੱਭਣ ਵੱਛੀ ਦੇਖ ਰਹੇ ਹਾਂ ਆਪਾਂ।
ਇਹ ਦੋ ਦੰਦ ਬੱਸੀ ਆ ਬਾਈ ਇਹਦੇ, ਇਹ 10 ਦਿਨ ਪੈਂਡਿੰਗ ਪੈਣੇ ਬੱਸੀ ਦੇ।
ਅੱਛਾ, ਦੋ ਦੰਦ ਪਲੂਣ ਪਹਿਲਾ ਸੂਆ ਸੂਰੀ ਆ, 10 ਦਿਨ ਅਜੇ ਸੂਣ ਚ ਪੈਂਡਿੰਗ ਪਿਆ।
ਹਾਂ, ਪੈਂਡਿੰਗ ਪੈਣੇ ਬਾਈ।
ਇਹ ਕਿਹੜੇ ਸੀਮਨ ਦੀ ਆ ਗਈ ਆਪਾਂ?
ਬਾਈ ਸਾਰਾ A to Z record ਦੱਸ ਦਾਂਗੇ, ਐ ਲੰਬੀ ਬਾਲੀ ਵੀਡੀਓ ਹੋ ਜੂਗੀ।
ਤੋਰ ਲਾ ਜੀ।
ਤੇ ਮੈਂ ਤੋੜ ਦੇ ਮੂੰਹੋਂ ਦੋ ਦੰਦ ਆ ਬਾਈ ਇਹ ਜੀ।
ਅੱਛਾ, ਸੀਮਨ ਰਿਕਾਰਡ ਕਿਹੜੇ ਦੀ ਆਪਾਂ, ਕਿਹੜਾ ਲੱਗਿਆ ਵਾ?
ਐ ਮੰਨ ਕੇ ਚੱਲ ਸਾਈਜ਼ ਫੁੱਲ ਹੀ ਨੇ ਬੱਸੀਆਂ ਦੇ।
ਸੋ ਪੂਰੇ ਫੁੱਲ ਸਾਈਜ਼ ਦੇ ਵਿੱਚ। ਤੇ ਇਹਦਾ ਰੇਟ ਕਿੱਥੇ ਕੁ ਆ ਜਾਊਗਾ ਵੀਰ?
ਰੇਟ ਇਹਦਾ ਬਾਈ 1 ਲੱਖ ਤੇ ਮੰਨ ਕੇ 40,000 ਦੀ ਵੱਛੀ ਦਵਾਂਗੇ ਆਪਾਂ।
ਮੌਕੇ ਤੇ ਗੁੰਜਾਇਸ਼ ਹੋ ਜਾਊਗੀ।
ਆਏ ਗਏ ਬੰਦੇ ਮਾਨ ਤਾਨ ਕਰ ਦਾਂਗੇ।
ਸੋ 1,40,000 ਰੁਪਇਆ, ਮੂੰਹੋਂ ਦੋ ਦੰਦ, ਦੋ ਕੇ ਦੰਦ ਜੇ ਕੱਢੇ ਹੀ ਆ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ ਵਾ, ਸਾਰਾ ਬਾਇਓਡਾਟਾ ਤੁਹਾਨੂੰ ਮਿਲ ਜੂਗਾ। ਕਿਸੇ ਪਾਸਿਓਂ ਬੈੜ ਹੱਥ ਧਰਾ ਤਾਂ ਹੈ ਹੀ ਨਹੀਂ ਜਮਾ।
ਲੈ ਬਈ ਪੈਰਾਂ ਤੋਂ ਤਾਂ ਤੋਂ ਸਾਰੀ ਸਿੱਧੀ ਐ ਮੰਨ ਕੇ ਚੱਲ ਵੀ ਕਿਸੇ ਪਾਸੇ ਹੱਥ ਧਰਾ ਵੀ ਹੈ ਨਹੀਂ ਵੈਸੇ।
ਸੋ ਕੋਈ ਮਾਈਨਸ ਪੁਆਇੰਟ ਦਾ ਕਹਿੰਦਾ ਭਾਵੇਂ ਇਹਦੇ ਵਿੱਚ ਹੈ ਹੀ ਨਹੀਂ ਜਮਾ, ਹਨਾ?
ਹਾਂ, ਨਾਰਮਲੀ ਦੁੱਧ ਐ ਮੰਨ ਕੇ ਬਈ 30 ਤੋਂ ਪਲੱਸ ਹੀ ਚੱਲਣਾ ਬੱਸੀ ਨੇ।
ਸੋ ਬਾਕੀ ਗੱਲ ਬਾਡੀ weight ਜਾਂ ਲਿੱਸੀ ਐਵੇਂ ਵੀ ਕਿਸੇ ਪਾਸੇ ਨੂੰ ਚੰਗੀ ਆ, ਜਿੰਦ ਜਾਨ ਸਾਈਜ਼ ਦੇ ਵਿੱਚ ਵਹਿੜ ਆ ਗਈਆਂ। ਤੇ ਅੱਗੇ ਬਾਈ ਜੀ 4 ਨੰਬਰ ਜਿਹੜੀ ਦੇਖ ਰਹੇ ਆ ਆਪਾਂ।
ਇਹ ਦੂਜਾ ਸੂਆ ਵੈੜ ਸੂੰਦੀ ਆ ਬਾਈ।
ਅੱਛਾ, ਦੂਜਾ ਸੂਆ।
ਇਹਦੇ 12 ਦਿਨ ਬਾਕੀ ਪੈਣੇ ਹਜੇ ਵੈੜ ਦੇ।
ਅੱਛਾ, 12 ਦਿਨ ਹਜੇ ਇਹਦੇ ਸੂਣ ਦੇ ਬਾਕੀ ਪਏ ਹੈਗੇ।
ਬਾਕੀ ਪੈਣੇ ਬਾਈ, ਹਜੇ ਵੈੜ ਦੇ ਬਣਨਾ ਬਹੁਤ ਆ।
ਜੀ। ਤੇ ਕੀ ਉਮੀਦ ਆ ਦੁੱਧ ਦੀ ਇਸ ਵਾਰ ਆਪਣੇ ਤੋਂ?
ਦੁੱਧ ਬਾਈ ਇਹ ਵੀ ਵਸੀ ਮੰਨ ਕੇ ਚੱਲ 35 ਕਿਲੋ ਖੁੱਲ੍ਹਾ ਹੀ ਪਾਊਗੀ ਨਾਰਮਲੀ।
ਅੱਛਾ, 35 ਕਿਲੋ ਸੀਮਨ ਰਿਕਾਰਡ ਸਾਰਾ ਇਹਦਾ ਵੀ ਮਿਲ ਜੂਗਾ।
ਇਹਦਾ ਵੀ ਮਿਲ ਜੂ ਬਾਈ।
ਤੇ ਇਹਦੇ ਸੂਣ ਚ ਰਹਿ ਗਏ ਵੀਰੇ 10 ਦਿਨ ਬਾਕੀ, ਹਨਾ?
10 ਦਿਨ ਇਹਦੇ ਬਾਕੀ ਪੈਣੇ ਬਾਈ ਹਜੇ।
ਕਹਿੰਦਾ ਬਾਬ ਹਾਲੇ ਤਾਂ ਬਾਈ 65% ਹਵਾਨੇ ਬਣਾਇਆ, ਸੇਰ ਚ ਪੂਣੀ 31 ਗਈ ਆ ਕੱਲੀ। ਤੇ ਕੱਦ ਕਾਠ ਬਿਊਟੀ ਵਗੈਰਾ ਕਹਿੰਦਾ ਬਾਬ ਹੱਥ ਧਰਾ ਤਾਂ ਕਿਸੇ ਪਾਸਿਓਂ ਬੈੜ ਹੈ ਹੀ ਨਹੀਂ ਜਮਾ। ਇਹਦਾ ਰੇਟ ਕੀ ਰੱਖਿਆ ਭਾਈ?
ਰੇਟ ਇਹਦਾ ਬਾਈ ਐ ਮੰਨ ਕੇ ਚੱਲ ਇਹਦੇ 1,45,000 ਦੀ ਵੱਛੀ ਦਵਾਂਗੇ ਯਾਰ।
ਅੱਛਾ, ਲੈ ਚੱਲ 1,45,000 ਦੀ ਤੇ ਚੰਗੀ ਜਿੰਦ ਜਾਨ, ਪੂਰੀ ਬਰੀਡ ਕੁਆਲਿਟੀ, ਚਾਹੇ ਹੱਥੀ ਚਵਾਈ ਕਰੀ ਚੱਲਿਓ ਚਾਹੇ ਮਸ਼ੀਨੀ।
ਲੈ ਚੱਲ ਬਾਈ, ਲੈ ਪੈਰਾਂ ਤੋਂ ਲਾ ਤਾਂ ਤੋਂ, ਠੀਕ ਹੈ ਨਾ ਗੱਲ, ਵੀ ਕਿਸੇ ਪਾਸੇ ਹੱਥ ਨਹੀਂ ਧਰਾਉਂਦੀਆਂ ਬੈੜਾਂ।
ਠੀਕ ਹੈ। ਅੱਛਾ, ਦੋਨੇ ਪਾਸੋਂ ਬੈੜ ਓਕੇ ਆ ਜਮਾ, ਹਨਾ?
ਹਾਂ, ਸਾਰੇ ਪਾਸੇ ਚਾਰੇ ਪੱਲਿਆਂ ਦੀ ਇੱਕੋ ਹੀ ਆ ਬਾਈ।
ਅੱਗੇ ਆ ਗਈ 5 ਨੰਬਰ ਫੇਰ ਗੱਭਣ।
5 ਨੰਬਰ ਬਾਈ ਇਹ ਆਪਾਂ ਆਮ ਘਰੋਂ ਲਈ ਹੈਗੀ।
ਜੀ।
ਤੇ ਐਵੇਂ ਕਹੀਏ ਵੀ, ਠੀਕ ਹੈ ਨਾ ਗੱਲ, ਮਾਲਕਾਂ ਨੇ ਦੱਸਿਆ ਜੀ, ਆਪਾਂ ਪੁੱਛ ਜ਼ਰੂਰ ਲੈਨੇ ਆ ਬਾਈ ਵੀ ਜਿਹੜਾ ਲੱਗਿਆ ਹੋਇਆ ਹੈਗਾ।
ਜੀ।
ਤੇ ਇਹ ਕਹਿੰਦੇ ਸਰਕਾਰੀ ਸੀਮਨ ਤੋਂ ਗੱਭਣ ਆਈ ਇਹ।
ਸਰਕਾਰੀ ਸੀਮਨ ਤੋਂ
ਆਮ ਘਰੋਂ ਲਈ ਹੈਗੀ। ਪਹਿਲਾਂ ਇਹਨੇ 26 27 ਕਿਲੋ ਦਿੱਤਾ ਹੋਇਆ, 26 ਕਿਲੋ ਇਹਨੇ। ਬਾਕੀ
ਮੇਰੇ ਹਿਸਾਬ ਨਾਲ। ਤੇ ਇਹ ਕੀ ਦੁੱਧ ਦਾ ਅੰਦਾਜ਼ਾ ਲਾਈਏ ਆਪਾਂ ਇਹਦਾ?
ਦੁੱਧ ਬਈ ਐ ਮੰਨ ਕੇ ਚੱਲ ਵੀ 28 30 ਕਿਲੋ ਦਾ ਹੈਗੀ ਹੈ ਵੈੜ, 28 ਕਿਲੋ ਖੁੱਲੇ ਖਰੇ ਹੀ ਦੇਣਾ ਇਹਨੇ।
ਬਾਕੀ ਕਹਿੰਦਾ ਵਾ ਮੌਸਮ ਮੂਰੇ ਹੁਣ ਸਰਦੀ ਦਾ ਹੀ ਆ ਰਿਹਾ ਜੀ।
ਸਰਦੀ ਦੇ ਹੀ ਆਉਂਦਾ ਬਈ ਹੁਣ ਤਾਂ, ਖਵਾਉਣ ਵਾਲਾ ਚਾਹੀਦਾ ਇਹਨਾਂ ਨੂੰ,
ਸੋ ਕਹਿੰਦੇ ਖਵਾਉਣ ਵਾਲਾ ਚਾਹੀਦਾ, ਰਜਾ ਤਾਂ ਆਪ ਹੀ ਦਿੰਦੀ ਆ ਕਰਮ ਵਾਲਿਆਂ।
ਰਜਾ ਤੇ ਕਰਮ ਵਾਲੇ ਆਪ ਹੀ ਦਿੰਦੀਆਂ ਨਹੀਂ ਆ।
ਸੋ ਫਿਟਨੈਸ ਵਗੈਰਾ ਦੇਖੋ ਹਵਾਨੇ ਤੇ, ਸੋਹਣੀ ਸਾਫ ਸੁਥਰੀ ਜਿੰਦ ਜਾਨ ਵੀ ਕੋਈ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂ ਬੈਠਦੇ, ਹਨਾ?
ਹਾਂਜੀ ਬਈ।
ਤੇ ਰੇਟ ਇਹਦਾ ਆ ਗਿਆ ਵੀਰ?
ਰੇਟ ਇਹਦਾ ਬਈ ਬਸ ਜੈਨੂਅਨ ਹੀ ਹੈ, 1,10,000 ਦੀ ਵੱਛੀ ਦਵਾਂਗੇ,
ਅੱਛਾ, 1,10,000 ਦੀ ਆਪਾਂ ਜੈਸਰ ਨੋ ਵੱਛੀ ਦੇਣੀ ਹੈ ਜਮਾ, ਹਨਾ?
ਦੇਣੀ ਹੈਗੀ। ਹਾਂ,
ਤੇ ਕਹਿੰਦਾ ਵਾ ਮੌਕੇ ਤੇ ਮਾਨ ਸਨਮਾਨ ਬੰਦਿਆਂ ਦਾ ਹੋ ਜਾਊਗਾ।
ਆਏ ਗਏ ਬੰਦੇ ਮਾਨ ਤਾਨ ਕਰਦਾ ਹੈ ਬਈ।
ਅੱਛਾ, ਅੱਗੇ ਨਾਲ ਜਿਹੜੀ ਇਹਦੇ ਖੜੀ ਹੈ ਇਹ ਫੇਰ ਕੱਚੀ ਆ ਗਈ ਥੋੜੀ ਜਿਹੀ, ਹਨਾ?
ਹਾਂਜੀ ਬਾਈ, ਇਹਦੇ ਐ ਮੰਨ ਕੇ 15 ਨੇ ਬਾਕੀ ਪੈਣਗੇ।
ਜੀ।
ਤੇ ਦੁੱਧ ਇਹ ਵੀ ਐ ਮੰਨ ਕੇ ਚੱਲ 28 30 ਕਿਲੋ ਵਾਲੀ ਵੈੜ ਹੈਗੀ, ਫੁੱਲ ਸਾਈਜ਼ ਹੀ ਇਹਦਾ ਹੈਗਾ, ਸਾਈਜ਼ ਬੰਨੀ ਹੋਣੇ ਵੀਰ ਕੋਈ ਐ ਮੰਨ ਕੇ ਵੀ ਛੋਟੀਆਂ ਹੋਣਗੀਆਂ ਵੈੜਾਂ ਜਾਂ ਨਾ ਵੀ ਮੀਡੀਅਮ ਸਾਈਜ਼।
ਅੱਛਾ, ਤੋਰ ਦੀ ਇਹਨੂੰ ਵੀ। ਸੋ ਪੂਰੇ ਕੱਦ ਕਾਠ ਦੇ ਵਿੱਚ ਆ ਗਈਆਂ ਜਮਾ, ਹਨਾ?
ਹਾਂ, ਹੁਣ ਦੜੇਲ ਵਾਲੀਆਂ ਨਹੀਂ ਆ, ਬਾਕੀ ਸਾਹਮੀਆਂ ਪਲੀਆਂ ਵੀ ਨਹੀਂ ਆ।
ਜੀ।
ਬਾਕੀ ਕਲਰ ਕੂਲਰ ਬਾਈ ਆਪਾਂ ਇਹਨੂੰ ਕਹਿ ਦਈਏ ਵੀ ਬਰੀਡ ਵਾਲੀਆਂ ਨਹੀਂ ਆ, ਇਹਨਾਂ ਦੇ ਵਿੱਚ ਕ੍ਰੋਸਪਣ ਹੈਗੇ ਨੇ ਵੈੜਾਂ 'ਚ, ਇਹ ਚੀਜ਼ਾਂ 'ਚ ਪਰ ਕੁਛ ਕੁ ਪਰਸੈਂਟ ਹੈਗੇ ਨੇ।
ਜੀ। ਕੁਛ ਕੁ ਪਰਸੈਂਟ।
ਬਾਕੀ ਐ ਮੰਨ ਕੇ ਚੱਲ ਬਾਈ ਵੀ ਅੱਗੇ ਬੱਚੇ ਲੈਣੇ ਨੇ ਬਰੀਡਿੰਗ ਵਾਲੇ, ਬੱਚੇ ਵਧੀਆ ਪਾਉਣਗੇ ਵੈੜਾਂ।
ਅੱਛਾ, ਅੱਗੇ ਆਪੇ ਇਹਨਾਂ ਨੇ ਬਰੀਡ ਤਿਆਰ ਕਰ ਦੇਣੀ ਆ।
ਹਾਂ, ਇਹਨੇ 25 26 ਕਿਲੋ ਇਹਨੇ ਵੀ ਦੁੱਧ ਦਿੱਤਾ ਪਹਿਲਾਂ ਨੇ,
ਅੱਛਾ, 25 26 ਤੋਂ ਲੈ ਕੇ 30 ਦੇ ਵਿੱਚ ਵਿੱਚ ਵਾਲੀਆਂ ਵਹਿੜਾਂ ਆਪਣੇ ਕੋਲ ਨੋਰਮਲ ਹੈਗੀਆਂ ਰਾਂ।
ਨਾਰਮਲ ਹੀ ਹੈਗੀਆਂ ਨੇ ਬਾਈ।
ਤੇ ਬਾਕੀ ਚਵਾਈ ਚਾਹੇ ਹੱਥੀ ਕਰੀ ਚੱਲੋ ਚਾਹੇ ਮਸ਼ੀਨੀ।
ਹੱਥੀ ਕਰੀ ਚੱਲੇ ਬਾਈ, ਇਦਾਂ ਦੇ ਆਪਾਂ ਆਪਣੀ ਚੁਆਇਸ ਹੀ ਉਦਾਂ ਦੀ ਰਹਿਣੀ ਆ ਪਹਿਲੇ ਦਿਨ ਤੋਂ ਹੀ।
ਜੀ।
ਆਪਾਂ ਵੀ ਕਿੰਨੇ ਟਾਈਮ ਤੋਂ ਵੀਡੀਓ ਬਣਾ ਰਹੇ ਆ, ਇਹ ਤਾਂ ਹੈ ਨਹੀਂਗਾ ਵੀ, ਠੀਕ ਹੈ ਨਾ ਗੱਲ ਬਾਈ, ਵੀ ਉਹ ਥੋੜੇ ਵਾਂਗੂ ਜਿਵੇਂ ਬਾਹਾਂ ਆਉਂਦਾ ਵੀ ਐ ਥਣ ਏਡੇ ਏਡੇ ਹੋਣਗੇ, ਉਹ ਚੀਜ਼ਾਂ ਤਾਂ ਹੈ ਨਹੀਂ ਗੀਆਂ।
ਜੀ।
ਬਾਕੀ ਬਈ ਮਸ਼ੀਨ ਵਾਲੇ ਹੱਥੀਂ ਆ, ਇਦਾਂ ਦੇ ਆਪਾਂ ਲੈਂਦੇ ਆ ਥਣ। ਵੀ ਜਿਹੜਾ ਇਹ 1,10,000 ਦੀ ਵੈੜ ਇਹਦੇ ਤਾਂ ਵੀਰੇ।
ਇਹਦਾ ਰੇਟ ਕੀ ਆ? ਅੱਛਾ, ਅੱਗੇ ਨਾਲ ਫੇਰ ਆ ਗਈ ਕੱਚੀ।
ਇਹ ਫਾਰਮ ਚੋਂ ਲਈ ਵੀ ਵੀਰੇ, ਚਾਰ ਦੰਦ ਆ ਵੱਸੀ।
ਟੈਗ ਟੂਕ ਪਿਆ ਵਾ ਹਨਾ?
ਸਾਰਾ ਕੁਝ ਇਹਦੀ ਵੀਡੀਓ ਵੀ ਹੈਗੀ ਆਪਣੇ ਕੋਲੇ ਬਾਈ, ਫਾਰਮ ਚੋਂ ਲਈ ਵੀ।
ਅੱਛਾ, ਸੂਆ ਕਿਹੜਾ ਸੂਰੀ ਆ?
ਸੂਆ ਪਹਿਲਣ ਹੀ ਹੈ ਵੀਰੇ, ਐਵੇਂ ਕਿਹੜੀ ਵੀ ਦੂਜਾ ਸੂਆ ਪਹਿਲਣ ਹੀ ਸੂੰਦੀ ਹੈ, ਚਾਰ ਦੰਦ ਦਾ ਮੂੰਹ ਹੈ ਜੀ।
ਅੱਛਾ, ਚਾਰ ਦੰਦ, ਪਹਿਲਾ ਸੂਆ, ਸਰਕਾਰ ਸਾਰਾ ਮਿਲੂਗਾ।
ਹਾਂਜੀ। ਹਾਂਜੀ ਬਾਈ ਜੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਾਈ ਮੰਨ ਕੇ 1,15,000 ਰੁਪਏ ਵੱਸੀ ਦੇ ਦਾ।
ਅੱਛਾ, ਮੌਕੇ ਤੇ ਗੁੰਜਾਇਸ਼ ਹੋ ਜਾਊਗੀ
ਆਏ ਬੰਦੇ ਦਾ ਮਾਨ ਤਾਨ ਕਰ ਦਾਂਗੇ ਬਾਈ। ਸਮੀ ਪਲੀ ਪਹਿਲਾਂ ਸ਼ੈਣੀ ਸ਼ੂਣ ਸਾਰੇ ਜਾਨਵਰਾਂ ਦੀ ਦੇਖ ਲਾ, ਆਪਾਂ ਆਮ ਘਰੋਂ ਵੀ ਲੈਣਗੇ ਵੀ ਉਹਨਾਂ ਦੇ ਵੀ ਸ਼ੈਣੀ ਦੇ ਵੀ ਕਿੱਦਾਂ ਦੀ ਹੈ ਜੀ ਵਹਿੜਾਂ ਦੇ।
ਜੀ। ਦੁੱਧ ਦੀ ਗੱਲ ਕਰੀਏ ਜੀ।
ਦੁੱਧ ਦਾ ਬਾਈ ਐ ਮੰਨ ਕੇ 28 30 ਕਿਲੋ ਨਾਰਮਲ ਹੀ ਆ ਬੱਸੀ ਨੂੰ, 30 ਕਿਲੋ ਵੀ ਕੋਈ ਬਾਹਲਾ ਨਹੀਂਗਾ, ਕਿਉਂਕਿ ਪਲੀ ਪੁਲੀ ਸਮੀ ਬਹੁਤ ਆ ਬੱਸੀ।
ਜੀ। ਅੱਗੇ ਆ ਗਈ ਤਾਜੀ ਸੂਈ ਵੀ ਹਨਾ?
ਤਾਜੀ ਸੂਈ ਵਹਿੜ ਆ ਬਾਈ, ਮਗਰ ਬੱਸਾ ਬਾਈ ਇਹਦੇ।
ਬੱਚਾ ਕੀ ਹੈ ਮਗਰ? ਕਦੋਂ ਕੁ ਸੂਈ ਹੈ ਇਹ?
ਇਹ ਕੱਲ ਸਵੇਰ ਦੀ ਸੂਈ ਵੀ ਆ ਵਹਿੜ ਇਹ, ਤੇ ਹੁਣ ਐ ਮੰਨ ਕੇ ਚੱਲੇ 15 16 ਕਿਲੋ ਬੋਲੀ ਤੋਂ ਸਟਾਰਟ ਹੀ ਆ ਬੱਸੀ।
ਜੀ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਈ ਐ ਮੰਨ ਕੇ ਚੱਲ ਵੀ 92,000 ਦੀ ਵਹਿੜ ਦੇ ਦਾਂਗੇ ਆਪਾਂ ਇਹ।
ਬਹੁਤ ਬਿਲਕੁਲ ਸਾਫ਼ ਆ ਤੇ
ਬੋਲੇ ਬਾਈ ਤਿੱਪ ਤਿੱਪ ਸਾਫ ਨੇ ਵਹਿੜਾਂ।
ਜੀ।
ਹਾਂ।
ਸੋ ਵੀਰੋ, ਕਾਫੀ ਗਾਵਾਂ ਤੁਹਾਨੂੰ ਦਿਖਾ ਦੀਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 9877868299, 79735 50846। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।